ਲਓ ਜੀ, ਕਰ ਰਹੇ ਆ ਜਿਨ੍ਹਾਂ ਦਾ ਛਪਰਾ ਸੀ
ਇਹ ਸਾਡੇ ਇੱਥੇ ਭਾਜੀ ਰਹਿੰਦੇ ਆ, ਸਾਬੀ ਭਾਜੀ, ਉਹਨਾਂ ਦੇ ਪਸ਼ੂ ਪਾਰਕ ਦੇ ਵਿੱਚ, ਤੇ ਇਹਨਾਂ ਤੇ ਕਾਫੀ ਦੇਰ ਦੀਆਂ ਕੰਪਲੇਂਟਾਂ ਵਗੈਰਾ ਹੋ ਰਹੀਆਂ, ਜੋ ਕਿ ਸਾਨੂੰ ਨਹੀਂ ਪਤਾ। ਅੱਜ ਕੋਈ ਆਏ ਸੀਗੇ, ਉਹਨਾਂ ਨੇ ਢਾਂਟ ਵਈ ਆਉਣ ਤੇ ਮੈਂ ਮੌਕੇ ਤੇ ਹੈ ਵੀ ਨਹੀਂ ਸੀ। ਜਦੋਂ ਲੜਾਈ ਹੋਈ ਆ ਉਦੋਂ ਦੇਖਿਆ ਜਾ ਕੇ ਤੇ ਲੜਾਈ ਝਗੜਾ ਹੁੰਦਾ ਸੀਗਾ। ਚਲੋ ਇਹਨਾਂ ਦਾ ਕੋਈ ਪਰਸਨਲੀ ਮੈਟਰ ਸੀ, ਸਾਡਾ ਤਾਂ ਕੋਈ ਲੈਣਾ ਦੇਣਾ ਵੀ ਨਹੀਂ ਸੀਗਾ। ਤੇ ਪਰ ਸਾਨੂੰ ਇਹਨਾਂ ਦੀ ਸਾਬੀ ਭਾਈ ਦੀ ਮੈਸੇਜ ਨੇ ਬਹੁਤ ਘਟੀਆ ਔਰ ਗੰਦੀਆਂ ਗਾਲਾਂ ਕੱਢੀਆਂ ਬਿਨ ਮਤਲਬ ਤੋਂ, ਜਾਂ ਤਾਂ ਹੋਵੇ ਨਾ ਵੀ ਸਾਡਾ ਕੋਈ ਰੋਲ ਆ ਵਿੱਚ।
ਤੁਹਾਡੀ ਕੋਈ ਰੰਜਿਸ਼ ਆ?
ਸਾਡੀ ਕੋਈ ਰੰਜਿਸ਼ ਨਹੀਂ ਆ, ਬੜੇ ਵਧੀਆ ਅਸੀਂ ਇੱਥੇ ਰਹਿੰਦੇ ਆ। ਮੇਰਾ ਕੋਈ ਲੈਣਾ ਦੇਣਾ ਨਹੀਂ ਇਹਨਾਂ ਨਾਲ, ਨਾ ਕੋਈ ਜਾਤੀ ਦੁਸ਼ਮਣੀ ਆ। ਔਰ ਮੇਰੇ ਨਾਲ ਬਦਸਲੂਕੀ ਕੀਤੀ ਔਰ ਮੈਨੂੰ ਗਾਲਾਂ ਕੱਢੀਆਂ।
ਭਾਜੀ, ਇਹ ਉਹਨਾਂ ਦਾ ਮਹੱਲੇ ਨਿਵਾਸੀਆਂ ਦਾ ਕਹਿਣਾ ਆ ਬਈ ਜਿਹੜੀ ਤੁਸੀਂ ਮੱਝਾਂ ਬੰਨੀਆਂ, ਬਈ ਪਾਰਕ 'ਚ ਮੱਝਾਂ ਬੰਨ ਸਕਦੇ ਤੁਸੀਂ?
ਹਾਂਜੀ, ਹਾਂਜੀ, ਆਪਾਂ ਫ੍ਰੀ ਕਮਰੇ 'ਚ ਰਹਿ ਸਕਦੇ ਹਾਂ ਜੀ ਕਬਜ਼ਾ ਕਰਕੇ, ਉਹ ਤਾਂ ਉਦੋਂ ਸਹੀ ਹੈ ਜੀ।
ਪਾਰਕ 'ਚ ਮੱਝਾਂ ਬੰਨ ਸਕਦੇ?
ਆਹ ਸਾਰਾ ਕੁਝ ਆ ਕਬਜ਼ਾ ਹੀ ਕੀਤਾ, ਮੈਨੂੰ ਦੱਸੋ।
ਨਹੀਂ ਮੈਨੂੰ ਨਹੀਂ ਨਹੀਂ
ਉਸ ਬੰਦੇ ਨੇ ਆਪਣੀ ਪੂਰੀ ਪੌੜੀ ਸਾਂਭੀ ਆ, ਪੂਰੀ ਪੌੜੀ ਬੰਦ ਕੀਤੀ ਆ, ਉਹ ਕਰ ਸਕਦੇ ਆ ਜੀ?
ਮੇਰੇ ਭਾਜੀ ਕੁਛ ਨਹੀਂ ਕਰ ਸਕਦੇ।
ਆਪਾਂ ਫੈਕਟਰੀ ਚਲਾ ਸਕਦੇ ਇੱਥੇ ਮਹੱਲੇ ਦੇ ਵਿੱਚ? ਇਹ ਦੱਸੋ। ਹਾਂਜੀ, ਨਹੀਂ ਚਲੋ ਮੰਨ ਲਓ, ਮੈਂ ਮੈਂ ਤੁਹਾਨੂੰ ਕਹਿੰਦਾ ਜੀ, ਚਲੋ ਟੁੱਟ ਗਿਆ ਮੰਨ ਲਓ, ਠੀਕ ਹੈ ਜੀ, ਤੋੜੇ ਕਾਰਪੋਰੇਸ਼ਨ, ਮੈਨੂੰ ਕੋਈ ਦਿੱਕਤ ਨਹੀਂ, ਮੈਂ ਆਪਣਾ ਚੱਕ ਲਵਾਂਗਾ ਜੋ ਵੀ ਹੈਗਾ।
ਮੇਰੀ ਗੱਲ ਸੁਣ, ਆਹ ਜਿਹੜਾ ਮੈਂ ਸਵਾਲ, ਜੋ ਸਵਾਲ ਮੈਂ ਤੁਹਾਨੂੰ ਪੁੱਛਿਆ ਉਹਦਾ ਜਵਾਬ ਦਿਓ।
ਇਹ ਦੱਸੋ ਕਿ ਕਾਰਪੋਰੇਸ਼ਨ ਦੇ ਵਿੱਚ ਆਪਾਂ ਇਹ ਸਾਰਾ ਕਬਜ਼ਾ ਹੀ ਕੀਤਾ ਹੈ, ਇਹ ਕਿਹੜਾ ਖਾਲੀ ਕਰਾ ਕਿਸ ਨੇ ਕਰਾਇਆ?
ਦੇਖੋ ਜੀ, ਮੇਅਰ ਤਾਂ ਹੁਣ ਬੈਠਾ, ਹੁਣ ਸਫਾਈ ਸਫਾਈ ਅਭਿਆਨ ਤਾਂ ਹੁਣ ਚੱਲੂਗਾ ਜੀ।
ਨਹੀਂ ਨਹੀਂ, ਆਹ ਹੁਣ ਦੱਸੋ। ਹਾਂਜੀ, ਆਹ ਸਫਾਈ ਪੂਰੀ ਪਾਰਕਿੰਗ ਪੂਰੀ ਪੌੜੀ ਬੰਦ ਕੀਤੀ ਹੈ, ਦੱਸੋ ਇਹਦੇ ਵਿੱਚ ਆਪਾਂ ਪੌੜੀ ਬੰਦ ਕਰ ਸਕਦੇ ਹਾਂ?
ਉਹ ਤੁਹਾਡੇ ਨਾਲ ਗੱਲਬਾਤ ਹੋ ਰਹੀ, ਤੁਸੀਂ ਜਵਾਬ ਦੇ ਦਿਓ, ਬਾਕੀਆਂ ਨੇ ਜੋ ਗੱਲ ਹੋਊ ਉਹ ਜਵਾਬ ਦੇ ਦੇਣਗੇ, ਹਨਾ।
ਹਾਂਜੀ, ਠੀਕ ਹੈ ਜੀ। ਹੁਣ ਮੇਰੀ ਗੱਲ ਸੁਣੋ, ਪਾਰਕ ਦੇ ਪੌੜੀ ਥੱਲੇ ਦੁਕਾਨ ਪਾਈ ਹੈ ਬੰਦੇ ਨੇ, ਉਹ ਜਾਇਜ਼ ਆ?
ਹਾਂ ਹੂੰ।
ਦੱਸੋ।
ਚਲੋ ਮੈਨੂੰ ਮੈਂ ਜਿਹੜੀ ਆਪਾਂ ਦੀ ਨਿਗਾਹ 'ਚ ਕੰਮ ਆਇਆ ਨਾ, ਹਾਂ,
ਹਾਂਜੀ, ਮੇਰੇ ਨਾਲ ਜੋ ਮੈਂ ਕਹਿੰਦਾ ਜੋ ਕੀਤਾ ਬਹੁਤ ਸੋਹਣਾ ਹੋਇਆ, ਠੀਕ ਹੈ ਜੀ। ਉਹਨਾਂ ਨੇ ਤੋੜਨਾ ਸੀ, ਤੋੜ ਕੇ ਆਪਣਾ ਕੰਮ ਖਤਮ ਕਰਕੇ ਆਪਾਂ ਗੱਲ ਖਤਮ।
ਪਰ ਮਸਲਾ ਇਹ ਆ ਵੀ ਆਪਾਂ ਬੰਨ ਨਹੀਂ ਸਕਦੇ ਨਾ ਮਸਲਾ।
ਆਪਾਂ ਚੱਕ ਲਈਆਂ ਜੀ, ਅਸੀਂ ਨਹੀਂ ਬੰਨਾਂਗੇ ਇੱਥੋਂ।
ਠੀਕ ਹੈ ਜੀ।
ਸਾਡੇ ਨਾਲ ਦੇ ਗੁਆਂਢੀਆਂ ਨੇ ਅੱਠ ਸਾਲਾਂ ਤੋਂ ਮੱਝਾਂ ਰੱਖੀਆਂ ਹੋਈਆਂ ਸਾਡੇ ਘਰ ਦੇ ਸਾਹਮਣੇ, ਅਤੇ ਅੱਜ ਉਹਨਾਂ ਨੂੰ ਮੱਝਾਂ ਚੱਕਣ ਦਾ ਚਾਰ ਪੰਜ ਦਿਨ ਹੋ ਗਏ ਉਹਨਾਂ ਨੂੰ ਕਿਹਾ ਹੋਇਆ ਸੀਗਾ। ਜਿੱਦਾਂ ਅਸੀਂ ਐਪਲੀਕੇਸ਼ਨ ਦਿੱਤੀ ਸੀਗੀ ਐਮ ਸੀ ਸਾਹਿਬ ਨੂੰ, ਪੂਰੇ ਸਾਡੇ ਨਾਲ ਦੇ ਗੁਆਂਢੀਆਂ ਨੇ ਵੀ, ਸਾਰੇ ਮੁਹੱਲੇ ਨੇ ਸਾਈਨ ਕੀਤੇ ਹੋਏ ਸੀਗੇ। ਫਿਰ ਅਸੀਂ ਐਪਲੀਕੇਸ਼ਨ ਐਮ ਸੀ ਸਾਹਿਬ ਨੂੰ ਦਿੱਤੀ, ਐਮ ਸੀ ਅੱਗੇ ਗਾਂਹ ਕੌ ਮੇਅਰ ਨੂੰ ਵੀ ਦਿੱਤੀ, ਅਤੇ ਉਹਨਾਂ ਨੇ ਉਹਨਾਂ ਨੂੰ ਪੰਜ ਦਿਨ ਦਾ ਟਾਈਮ ਦਿੱਤਾ ਸੀ। ਉਹਨਾਂ ਨੇ ਮੱਝਾਂ ਚੱਕੀਆਂ ਨਹੀਂ, ਅਤੇ ਫਿਰ ਅੱਜ ਉਹ ਕਾਰਪੋਰੇਸ਼ਨ ਵਾਲੇ ਆ ਗਏ, ਮੱਝਾਂ ਚੱਕ ਆ ਕੇ ਉਹਨਾਂ ਦਾ ਤੋੜ ਗਏ ਘਰ ਘੁਰ ਮੱਝਾਂ ਦਾ, ਅਤੇ ਉਹਨਾਂ ਨੇ ਸਾਡੇ 'ਤੇ ਆ ਕੇ ਹਮਲਾ ਕਰ ਦਿੱਤਾ।
ਤੁਹਾਡੇ ਤੇ ਕਿਉਂ ਕੀਤਾ ਉਹਨਾਂ ਨੇ?
ਉਹਨਾਂ ਕਹਿੰਦੇ ਕਿ ਤੁਸੀਂ ਚੁਕਾਈਆਂ, ਜਦ ਕਿ ਸਾਰੇ ਮੁਹੱਲੇ ਨੂੰ ਉਹਦਾ ਸੀ ਪ੍ਰੋਬਲਮ ਸੀਗੀ।
ਜੀ ਬਲਵੀਰ ਠਾਕੁਰ ਹਾਂ, ਬਲੋਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ।
ਕੀ ਮਾਮਲਾ ਕੀ ਸਰ? ਇੱਕ ਤੁਹਾਡੇ ਮਹੱਲੇ ਵਿੱਚ ਵਾਰਡ 'ਚ ਲੜਾਈ ਹੋਈ ਹੈ ਦੋ ਧਿਰਾਂ ਦੀ ਤੇ ਉਹ ਤੁਹਾਡੇ ਤੇ ਆਰੋਪ ਲਗਾ ਰਹੇ ਆ ਵੀ ਬਲਵੀਰ ਠਾਕਰ ਦੀ ਸ਼ਹਿ ਦੇ ਉੱਤੇ ਸਾਡੇ ਨਾਲ ਹਮਲਾ ਕੀਤਾ ਇਹਨਾਂ ਨੇ। ਕੀ ਮਾਮਲਾ ਸਾਰਾ ਦੱਸਿਓ।
ਦੇਖੋ ਜੀ ਦੇਖੋ ਜੀ ਮਾਮਲਾ ਤਾਂ ਇਹ ਅੱਜ ਦਾ ਨਹੀਂ, ਇਹਨਾਂ ਨੇ ਪਿਛਲੀ ਵਾਰੀ ਵੀ ਕੰਪਲੇਂਟ ਦਿੱਤੀ ਸੀਗੀ ਕਮਿਸ਼ਨਰ ਨੂੰ। ਇਹਨਾਂ ਨੇ ਪਰਿਵਾਰ ਨੇ ਜਿਹੜੇ ਸਾਹਮਣੇ ਰਹਿੰਦੇ ਆ, ਉੱਥੇ ਗਾਵਾਂ ਮੱਝਾਂ ਬੰਨੀਆਂ ਉਹਨਾਂ ਨੇ ਵੀ ਸਾਨੂੰ ਜੀ ਹੈਲਥ ਦੀ ਪ੍ਰੋਬਲਮ ਹੈਗੀ ਆ, ਬਿਮਾਰ ਹੁੰਦੇ ਆ, ਮੱਖੀਆਂ ਮੱਛਰ ਆ, ਸਾਰਾ ਉਹਨਾਂ ਨੇ ਦਿਖਾਇਆ ਸੀ ਵੀਡੀਓ ਬਣਾ ਕੇ ਸਾਰਾ ਕੁਛ। ਉਸ ਤੋਂ ਬਾਅਦ ਮਾਮਲਾ ਮੇਰੇ ਤੱਕ ਆਇਆ ਅਤੇ ਮੈਂ ਜਾ ਕੇ ਸੀ ਉੱਥੇ ਜਾ ਕੇ ਕਮਿਸ਼ਨਰ ਮੈਡਮ ਦੇ ਐਪਲੀਕੇਸ਼ਨ ਦੇ ਦਿੱਤੀ, ਉਹਨਾਂ ਨੇ ਢਾਹ ਦਿੱਤਾ ਸੀ ਸਾਰਾ ਕੁਛ। ਉਸ ਦੌਰਾਨ ਇਹਨਾਂ ਨੇ ਕੌਂਸਲਰ ਨੂੰ ਲੈ ਕੇ ਅਤੇ ਉੱਥੇ ਇੱਕ ਸਾਡੇ ਸਿਵਲ ਹੋਸਪਿਟਲ ਵਿੱਚ ਹੈਗਾ ਆ ਵਿਨੋਦ ਆ ਮੁੰਡਾ ਕੋਈ, ਲੈ ਅੰਦਰ ਇਸ ਟਾਈਮ ਵੀ ਹੈਗਾ ਆ, ਹਾਜ਼ਰੀ ਕਰਦਾ ਆ। ਅਤੇ ਉਹ ਜਾ ਕੇ ਕੁਰਸੀ 'ਤੇ ਬਹਿ ਕੇ, ਕੌਂਸਲਰ ਬਹਿ ਕੇ ਫਿਰ ਮੱਝਾਂ ਗਾਵਾਂ ਬਣਾਤੀਆਂ, ਜਿਹੜੀ ਉਹ ਢਾਹ ਕੇ ਗਏ ਸੀ ਕਾਰਪੋਰੇਸ਼ਨ ਵਾਲੇ, ਇਹਨਾਂ ਨੇ ਫਿਰ ਉਹਨਾਂ ਬਣਾ ਦਿੱਤੀਆਂ। ਅਤੇ ਉਸ ਮੈਟਰ ਵਿੱਚ ਫਿਰ ਚਲੋ ਮਾਮਲਾ ਇਹਨਾਂ ਨੇ ਠੰਡਾ ਕਰ ਦਿੱਤਾ ਵੀ ਲੜਾਈ ਦਾ ਇਸ਼ੂ ਨਹੀਂ ਬਣਾਉਣਾ। ਇਹ ਗਾਲਾਂ ਉਦੋਂ ਵੀ ਇਹਨਾਂ ਨੂੰ ਕੱਢਦੇ ਹੁੰਦੇ ਸੀ ਵਿਚਾਰਿਆਂ ਨੂੰ, ਹਥਿਆਰ ਲੈ ਕੇ ਪੈਂਦੇ ਸੀਗੇ। ਅਤੇ ਇਹਨਾਂ ਨੇ ਜਦੋਂ ਹੁਣ ਦੁਬਾਰਾ ਇਸ਼ੂ ਉੱਠਿਆ, ਇਹਨਾਂ ਨੇ ਮੈਨੂੰ ਚਾਲੀ ਪੰਜਾਹ ਬੰਦਿਆਂ ਨੇ ਕੰਪਲੇਂਟ ਲਿਖ ਕੇ ਦਿੱਤੀ, ਜਦੋਂ ਇਲੈਕਸ਼ਨ ਹੋ ਗਏ, ਐਮ ਸੀ ਬਣ ਗਿਆ ਸੀ ਮੇਰੇ ਮਿਸਿਜ। ਉਸ ਤੋਂ ਬਾਅਦ ਫਿਰ ਮੁੱਦਾ ਸਾਡਾ ਵੀ ਕਹਿੰਦੇ ਵੀ ਸਫਾਈ ਕਰਨੀ ਆ ਕਾਰਪੋਰੇਸ਼ਨ ਦੇ ਸਾਰੀਆਂ ਪਾਰਕਾਂ ਦੀ ਸਫਾਈ ਕਰਨੀ ਆ। ਉਹਨਾਂ ਮੁੱਦਾ ਆਮ ਆਦਮੀ ਪਾਰਟੀ ਦਾ ਵੀ ਜਿਹੜੀ ਹੈਲਥ ਦੀ ਕਿਤੇ ਵੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਆ, ਮੱਖੀਆਂ ਮੱਛਰਾਂ ਦੀ, ਗਾਵਾਂ ਮੱਝ। ਇਹਨਾਂ ਸਰਕਾਰੀ ਲਗਾਤਾਰ ਪੰਜਾਂ ਸਾਲਾਂ ਤੋਂ ਬੰਨੀਆਂ ਹੋਈਆਂ ਸੀਗੀਆਂ, ਇਹਨਾਂ ਨੂੰ ਤਾਂ ਜੁਰਮਾਨਾ ਵੀ ਪੈਣਾ ਚਾਹੀਦਾ ਸੀਗਾ ਮੋਟਾ। ਸਰਕਾਰ ਨੇ ਚਲੋ ਕੁਛ ਨਹੀਂ ਕਿਹਾ, ਇਹਨਾਂ ਨੂੰ ਪੰਜ ਸੱਤ ਦਿਨ ਦਾ ਟਾਈਮ ਦਿੱਤਾ ਦੋ ਵਾਰੀ, ਇਹਨਾਂ ਨੇ ਮੱਝਾਂ ਗਾਵਾਂ ਨਹੀਂ ਚੱਕੀਆਂ। ਇਹਨਾਂ ਨੇ ਵਾਅਦਾ ਕੀਤਾ ਸੀ ਸਰਕਾਰ ਨਾਲ ਵੀ ਅਸੀਂ ਤੁਹਾਨੂੰ ਫੋਟੋਆਂ ਖਿੱਚ ਕੇ ਪਾ ਦੇਵਾਂਗੇ, ਅਤੇ ਅੱਜ ਜੇ ਬੀ ਸੀ ਲੈ ਕੇ ਆਏ ਕਾਰਪੋਰੇਸ਼ਨ ਨੇ, ਇਹਨਾਂ 'ਤੇ ਜੋ ਕਾਰਵਾਈ ਬਣਦੀ ਸੀ ਉਹ ਕਰ ਦਿੱਤੀ ਆ।